ਪਹਿਲਾਂ ਤਾਂ ਮੈਂ ਜੀ ਸ਼ੁਕਰਾਨਾ ਗੁਰੂ ਜੀ ਕਹਿਣਾ ਚਾਹੁੰਦੀ ਹਾਂ। ਅੱਜ ਤੋਂ ਪਹਿਲਾਂ ਮੈਂ ਵੀ ਵਿਸ਼ਵਾਸ ਨਹੀਂ ਕਰਦੀ ਸੀ। ਮੰਮੀ ਡੈਡੀ, ਮੇਰੀ ਬੇਟੀ ਘੱਟੋ ਘੱਟ ਸਾਲ ਸਵਾ ਸਾਲ ਹੋ ਗਏ ਹਰ ਸਤਸੰਗ ਅਟੈਂਡ ਕਰਦੇ ਆ, ਸ਼ਨੀਵਾਰ ਹੋਵੇ ਜਾਂ ਐਤਵਾਰ ਹੋਵੇ ਸ਼ੁਕਰਾਨਾ ਗੁਰੂ ਜੀ ਦਾ। ਮੈਂ ਕਦੇ ਇੰਟਰਸਟ ਨਹੀਂ ਸ਼ੋਅ ਕੀਤਾ, ਨਾ ਜਾਣ ਲਈ, ਨਾ ਘਰੇ ਉਹਨਾਂ ਲਈ ਕੁਝ ਸਰਚ ਕਰਨ ਲਈ। ਪਰਸੋਂ ਕੋਈ ਜੇਲ੍ਹ ਵਾਲੀ ਗਲੀ ਹੈ, ਉੱਥੇ ਮਤਲਬ ਸ਼ਹਿਦ ਦੀ ਵਰਸਾ ਹੋਈ। ਮੰਮੀ ਡੈਡੀ ਗਏ ਉੱਥੇ ਤੇ ਬੇਟੀ ਨੂੰ ਨਾ ਐ ਹੋਇਆ ਵੀ ਕਿਉਂ ਸਾਡੇ ਘਰੇ ਨਹੀਂ ਹੋਈ, ਮੇਰੇ ਨਾਲ ਵੀ ਨਹੀਂ ਉਹਨੇ ਗੱਲ ਕੀਤੀ, ਮੰਮੀ ਡੈਡੀ ਨਾਲ ਵੀ ਨਹੀਂ ਗੱਲ ਕੀਤੀ। ਉਹਨੇ ਨਾ ਕਬਰਡ ਚੋਂ ਗੁਰੂ ਜੀ ਦੇ ਚਰਨ ਹੈ ਉਹ ਕੱਢੇ ਤੇ ਇੱਕ ਮੰਮੀ ਡੈਡੀ ਦੇ ਰੂਮ ਦੇ ਵਿੱਚ ਗੁਰੂ ਜੀ ਦਾ ਸਰੂਪ ਪਿਆ ਸੀ ਛੋਟਾ ਜਿਹਾ ਇੰਨਾ ਕੁ, ਉਹ ਵੀ ਉਹ ਦੋਨੋਂ ਚੀਜ਼ਾਂ ਉਹਨਾਂ ਨੂੰ ਸਤਸੰਗ ਦੇ ਵਿੱਚ ਹੀ ਮਿਲੀਆਂ ਸੀਗੀਆਂ ਐਜ਼ ਅ ਬਲੈਸਿੰਗਸ। ਬੇਟੀ ਨੇ ਨਾ ਉਹ ਮੰਦਰ 'ਚ ਰੱਖਤੀਆਂ। ਉਹ ਮੰਮਾ ਨੇ ਇਹ ਵੀ ਕਿਹਾ ਵੀ ਬੇਟਾ ਮੰਦਰ ਤਾਂ ਸਾਫ਼ ਨਹੀਂ ਕੀਤਾ। ਕਹਿੰਦੀ ਕੁਛ ਨਹੀਂ ਹੁੰਦਾ, ਕਹਿੰਦੀ ਵੀ ਗੁਰੂ ਜੀ ਅੱਜ ਤੁਸੀਂ ਸੰਡੇ ਆ, ਵੀ ਅੱਜ ਤੁਸੀਂ ਵਰਸਾ ਕਰਨੀ ਹੀ ਕਰਨੀ ਹੈ ਸ਼ਹਿਦ ਦੀ। ਤੇ ਉਹ ਉਹਦੇ ਮਨ 'ਚ ਸੀ, ਉਹਨੇ ਕਹਿ ਤਾ, ਇਹ ਸਾਨੂੰ ਵੀ ਨਹੀਂ ਇਹ ਚੀਜ਼ ਦਾ ਪਤਾ। ਤੇ ਮੰਮਾ ਸ਼ਾਮ ਨੂੰ 8 ਕੁ ਵਜੇ ਦੇ ਕਰੀਬ ਕਹਿੰਦੇ ਬੇਟਾ ਮੰਦਰ ਦਾ ਕਰਟਨ ਕਰ ਦੇ, ਕਦੋਂ ਦਾ ਖੁੱਲ੍ਹਾ ਹੈ। ਤੇ ਜਦੋਂ ਇਹ ਕਰਨ ਲੱਗੀ ਤਾਂ ਇਹਨੇ ਦੇਖਿਆ ਕਿ ਗੁਰੂ ਜੀ ਦੀ ਫੋਟੋ 'ਤੇ ਕੁਛ ਡਰੋਪਸ ਸੀਗੇ ਤੇ ਇਹਨੇ ਮੰਮਾ ਨੂੰ ਬੁਲਾਇਆ ਕਿ ਬੜੇ ਮੰਮਾ ਦੇਖੋ ਕਿ ਕੁਛ ਡਰੋਪਸ ਹੈ ਪਾਣੀ ਦੇ, ਹੈ ਨਾ। ਤੇ ਉਹਨੇ ਐ ਫੜਾ ਕੇ ਜਦੋਂ ਦੇਖਿਆ ਵੀ ਚਿਪ ਚਿਪ ਹੈ, ਤੇ ਉਹਨਾਂ ਨੇ ਮੰਮੀ ਨੂੰ ਐ ਹੱਥ 'ਤੇ ਲਾਇਆ, ਮੰਮਾ ਨੇ ਲਿਕ ਕਰਕੇ ਦੇਖਿਆ, ਕਹਿੰਦੇ ਤਾਂ ਵੀ ਸ਼ਹਿਦ ਹੈ। ਤੇ ਮਤਲਬ ਮੰਮੀ ਇਹਨੂੰ ਬੇਟੀ ਨੂੰ ਕਹਿਣ ਲੱਗ ਗਏ ਕਿ ਵੀ ਬੇਟਾ ਤੂੰ ਤਾਂ ਨਹੀਂ ਕੁਛ ਕੀਤਾ ਕਿਤੇ ਫਰਿੱਜ 'ਚੋਂ ਜਾਂ ਕਿਚਨ 'ਚੋਂ ਸ਼ਹਿਦ ਕੱਢ ਕੇ ਲਗਾਇਆ ਹੋਵੇ। ਮੈਂ ਮੰਮੀ ਨੂੰ ਕਹਿਣ ਲੱਗ ਗਈ, ਮੰਮਾ ਤੁਸੀਂ ਤਾਂ ਨਹੀਂ ਕੀਤਾ। ਮਤਲਬ ਅਸੀਂ ਖੁਦ ਸਾਰੇ ਡਾਊਟ 'ਚ ਸੀਗੇ। ਫਿਰ ਅਸੀਂ ਮੰਦਰ ਦੀਆਂ ਬਾਕੀ ਸਾਰੀਆਂ ਉਹ ਦੇਖੀਆਂ ਫੋਟੋ, ਤੇ ਉੱਥੇ ਕਿਸੇ ਤੇ ਫੋਟੋ 'ਤੇ ਨਹੀਂ ਸੀ, ਸਿਰਫ ਉਹਨਾਂ ਦੇ ਸਰੂਪ 'ਤੇ ਤੇ ਜਿਹੜੇ ਚਰਨ ਸੀਗੇ ਉੱਥੇ ਹੀ ਲੱਗਿਆ ਹੋਇਆ ਸੀਗਾ ਉਹ ਸ਼ਹਿਦ। ਤੇ ਫਿਰ ਮੰਮਾ ਨੇ ਉਹਨਾਂ ਨੂੰ ਫੋਨ ਕੀਤਾ ਜਿਹਨਾਂ ਦੇ ਸਤਸੰਗ 'ਚ ਆਉਂਦੇ ਸੀ, ਜਿਹੜੇ ਹੈੱਡ ਹੈ ਕੋਈ, ਵੀ ਅਸੀਂ ਕੀ ਕਰੀਏ, ਕਿਉਂਕਿ ਸਾਨੂੰ ਕੋਈ ਨੌਲੇਜ ਨਹੀਂ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਤੇ ਫਿਰ ਉਹਨਾਂ ਨੇ ਕਿਹਾ ਵੀ ਥੱਲੇ ਟਰੇ ਰੱਖ ਦਿਓ, ਸ਼ਹਿਦ ਇਕੱਠਾ ਹੋ ਜਾਊ ਉਹਦੇ ਵਿੱਚ। ਫਿਰ ਅਸੀਂ ਉਵੇਂ ਟਰੇ ਰੱਖ ਲਈ। ਉਹਨਾਂ ਨੇ ਜਿਵੇਂ ਕਿਹਾ ਹਲਵਾ ਬਣਾ ਲਓ, ਅਸੀਂ ਹਲਵਾ ਦਾ ਪ੍ਰਸ਼ਾਦ ਮਤਲਬ ਚੜਾਇਆ, ਫਿਰ ਅਸੀਂ ਸਾਰਿਆਂ ਨੇ ਲੈ ਲਿਆ। ਫਿਰ ਮਤਲਬ ਜਿਵੇਂ ਇਹਨਾਂ ਨੂੰ ਪਤਾ ਲੱਗਿਆ ਤੇ ਕੋਈ ਮੱਥਾ ਟੇਕਣ ਆ ਗਿਆ। ਜਗ੍ਹਾ ਛੋਟੀ, ਅਨਪਲੈਨਡ ਵੇ ਨਾਲ ਆਪਾਂ ਕਰ ਰਹੇ ਹਾਂ ਵੀ ਇਹ ਟਫ ਹੈ, ਹੈ ਨਾ। ਤੇ ਬੇਟੀ ਨੇ ਪਤਾ ਨਹੀਂ ਕਿਵੇਂ ਹੋਇਆ, ਕਹਿੰਦੇ ਬੜੇ ਮੰਮਾ ਤੁਸੀਂ ਚਿੰਤਾ ਨਾ ਕਰੋ ਵੀ ਜਿੱਥੇ ਗੁਰੂ ਜੀ ਨੇ ਇਹ ਕੀਤਾ ਤੇ ਆਪੇ ਸੰਗਤ ਸੰਭਲ ਜੂਗੀ। ਫਿਰ ਮੰਮਾ ਨੇ ਗਰੁੱਪ ਦੇ ਵਿੱਚ ਪਾਤਾ। ਇਸ ਤਰ੍ਹਾਂ ਹੋਇਆ, ਸਾਡੇ ਲਈ ਖੁਦ ਸ਼ੌਕਿੰਗ ਹੈ। ਮਤਲਬ ਇਹ ਜੀ ਕੱਲ੍ਹ ਤੋਂ, ਮਤਲਬ ਮੇਰੇ ਲਈ ਕੱਲ੍ਹ ਤੋਂ, ਮਤਲਬ ਬੇਟੀ ਦੀ ਬਹੁਤ ਜ਼ਿਆਦਾ ਸ਼ਰਧਾ ਸੀ। ਮੈਨੂੰ ਇਹ ਮਹਿਸੂਸ ਹੁੰਦਾ ਸਾਡੇ ਸਾਰੇ ਘਰ ਦੇ ਨੂੰ ਕਿ ਵੀ ਬੱਚੇ ਨੇ ਕਿਹਾ ਹੈ ਨਾ, ਉਹਦੀ ਸ਼ਰਧਾ ਸੀ ਤੇ ਇਹ ਚੀਜ਼ ਹੋਈ, ਕਿਉਂਕਿ ਉਹਨੇ ਬੜੇ ਸਟਰੋਂਗ ਮੈਨੂੰ 4-5 ਦਿਨਾਂ ਦੀ ਪਲੈਨਿੰਗ ਕਰ ਰਹੀ ਹੈ, ਮੰਮਾ ਮੈਂ ਵਾਈਟ ਸੂਟ ਲੈ ਕੇ ਆਉਣਾ, ਵੀ ਮੈਂ ਸੇਵਾ ਕਰਨੀ ਹੈ ਉੱਥੇ ਜਾ ਕੇ, ਵੀ ਮੈਂ ਲੰਗਰ ਦੀ ਸੇਵਾ ਹੀ ਕਰਨੀ ਹੈ। ਫਿਰ ਮੰਮਾ ਨੇ ਜਿਵੇਂ ਬਦਾਮ ਛਿਲਦੇ ਹਾਂ ਸੁਬਹ, ਹੈ ਨਾ, ਮੰਮੀ ਨੇ ਛਿਲ ਕੇ 5 ਬਦਾਮ ਰੱਖੇ ਗੁਰੂ ਜੀ ਅੱਗੇ, ਤੇ ਫਿਰ ਉਹ 3 ਹੀ ਰਹਿ ਗਏ।
ਢੱਕ ਕੇ ਰੱਖਤੇ ਸੀਗੇ। ਮਤਲਬ ਸਾਨੂੰ ਇਹ ਚੀਜ਼ ਕੁਝ ਸਮਝ ਨਹੀਂ ਆਈ ਹੈ ਨਾ, ਵੀ ਸਾਨੂੰ ਇਹੀ ਕਿਹਾ ਗਿਆ ਸਾਰਾ ਵੀ ਉਹਨਾਂ ਨੇ, ਗੁਰੂ ਜੀ ਨੇ ਆਪ ਭੋਗ ਲਗਾਇਆ ਹੈ। ਤੇ ਕਈ ਜਣੇ ਆ ਰਹੇ ਆ, ਕਦੀ ਉਹ ਅੰਦਰ ਕਮਰੇ 'ਚ ਵਿੱਚ ਰੂਮ ਵਿੱਚ ਜਾ ਕੇ ਦੇਖ ਰਹੇ ਕਿਤੇ ਪਿੱਛੋਂ ਤਾਂ ਨਹੀਂ ਕਿਤੇ ਸ਼ਹਿਦ ਆ ਰਿਹਾ, ਜਦੋਂ ਹੈ ਹੀ ਨਹੀਂ, ਆਈ ਉੱਥੋਂ ਰਿਹਾ। ਕੀ ਕਹੀਏ ਤੇ ਇਹੀ ਜੀ ਆ ਜੀ, ਮੈਂ ਖੁਦ ਵੀ ਵਿਸ਼ਵਾਸ ਨਹੀਂ, ਬਟ ਅੱਜ ਸਾਡੇ ਘਰ ਹੋ ਗਿਆ ਤੇ ਕੀ ਕਵਾਂ ਮੈਂ ਹੁਣ ਨਾ, I am speechless over here. ਹਾਂਜੀ, ਜਦੋਂ ਮਤਲਬ ਬਹੁਤ ਸਾਰੇ ਜਣੇ ਆ ਜਾਂਦੇ, ਵੀਡੀਓ ਕਰਦੇ, ਉਦੋਂ ਘੱਟ ਜਾਂਦਾ, ਅਸੀਂ ਇਹ ਵੀ ਨੋਟ ਕੀਤਾ ਹੈ। ਫਿਰ ਜਦੋਂ ਅਸੀਂ ਗਰਮੀ ਲੱਗ ਰਹੀ ਹੈ ਜਿਵੇਂ ਬਾਹਰ ਅਸੀਂ ਰੂਮ ਚਲੇ ਜਾਂਦੇ ਏਸੀ 'ਚ ਹੈ ਨਾ, ਉਹ ਫਿਰ ਜਦੋਂ ਕਿਤੇ ਚੱਕਰ ਆਈਏ ਉਹ ਉਦੋਂ ਵੱਧ ਜਾਂਦਾ ਹੈ। ਉਹ ਸਾਨੂੰ ਆਪ ਨੂੰ ਪਤਾ ਚੱਲਦਾ ਵੀ ਹੁਣ ਨਹੀਂ ਕੋਈ ਧਿਆਨ ਨਾਲ ਦੇਖ ਰਿਹਾ ਤਾਂ ਉਹ ਚੀਜ਼ ਵੱਧ ਜਾਂਦੀ ਹੈ।